ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਛੋਟਾ ਵੀਰ ਦਮਨ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਪਨੀਰ ਵਾਲੇ ਨਹੀਂ, ਪਨੀਰ ਦੇ ਰੂੰ ਵਾਲੇ ਪਕੌੜੇ। ਪਨੀਰ ਦੇ ਰੂੰ ਵਾਲੇ ਪਕੌੜੇ।
ਕੀ ਬਾਤ ਹੈ ਜੀ।
ਤੇ ਚੈੱਕ ਕਰੋ ਤੁਸੀਂ, ਇਹ ਪਨੀਰ ਨਹੀਂ ਆਪਣਾ, ਇਹ ਰੂੰ ਆ। ਕੀ ਆ?
ਰੂੰ, ਕੋਟਨ।
ਇਹ ਰੂੰ ਆ, ਐਵੇਂ ਨਹੀਂ ਦੁਕਾਨ ਦਾ ਨਾਂ ਰੱਖਿਆ Heera paneer ਵਾਲਾ। ਇਹ ਕੋਈ ਵਜ੍ਹਾ ਤਦ ਰੱਖੀ ਆ। ਕੱਲੇ ਉਂਗਲੀ 'ਚ ਪਾਉਣ ਵਾਲੇ ਹੀਰੇ ਨਹੀਂ ਆ, ਅਸੀਂ ਪਨੀਰ ਦੇ ਵੀ ਹੀਰੇ ਆ।
ਇਹ ਗਲਵਸ ਪਾ ਕੇ ਕੰਮ ਹੋ ਰਿਹਾ?
ਗਲਵਸ ਪਾ ਕੇ ਤਦ ਕੰਮ ਹੋ ਰਿਹਾ ਆ ਕਿ ਮੈਂ ਬੜੇ ਭਰਾਵਾਂ ਦੇ ਕਮੈਂਟ ਵੇਖੇ ਸੀ, ਯਾਰ ਤੁਸੀਂ ਗਲਵਸ ਨਹੀਂ ਪਾਏ, ਇਦਾਂ ਨਹੀਂ ਆ। ਮੈਂ ਗਲਵਸ ਇਸ ਕਰਕੇ ਪਾਏ ਆ, ਸਿਰਫ ਕਟਿੰਗ ਦੇ ਵਿੱਚ ਜਦੋਂ ਬੰਦੇ ਮੇਰੇ ਜਿਹੜੇ ਮੇਰੇ ਵੀ ਬੰਦੇ ਕਟਿੰਗ ਕਰਦੇ ਆ, ਉਹ ਵੀ ਗਲਵਸ ਪਾ ਕੇ ਕਰਦੇ ਆ, ਠੀਕ ਆ। ਇਸ ਕਰਕੇ ਗਲਵਸ ਮੈਂ ਸਾਰਿਆਂ ਨੂੰ ਪਵਾਤੇ ਹੋਏ ਆ ਜਿਹੜੇ ਕਟਿੰਗ ਕਰਦੇ ਆ। ਉਸ ਤੋਂ ਇਲਾਵਾ ਜਿਵੇਂ ਹੁਣ ਪਕੌੜੇ ਫਰਾਈ ਕਰਨੇ ਆ, ਉਹਦੇ ਵਿੱਚ ਗਲਵਸ ਨਹੀਂ ਯੂਜ਼ ਹੋਣੇ, ਉਹਦੇ ਨਾਲ ਹੀ ਉਂਗਲਾਂ ਵੀ ਨਾਲ ਹੀ ਰਹਿਣੀਆਂ ਤੇ ਗਲਵਸ ਵੀ ਨਾਲ ਰਹਿਣੇ, ਪਨੀਰ ਵੀ ਨਾਲ ਹੀ ਰਹਿਣਾ। ਇਸ ਕਰਕੇ ਜਦੋਂ ਕਟਿੰਗ ਕਰਨੀ ਆ ਤਾਂ ਗਲਵਸ ਨਾਲ ਹੀ ਪੈਣੇ ਆ।
ਬਹੁਤ।